ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਜੇ ਗੱਲਬਾਤ ਕਰ ਲਈਏ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਮੰਡ nili ravi ਡੇਅਰੀ ਫਾਰਮ, ਪਿੰਡ ਮਿਆਲ ਕਲਾਂ, ਤਹਿਸੀਲ ਸਮਾਣਾ, ਜ਼ਿਲ੍ਹਾ ਹੈਗਾ ਪਟਿਆਲਾ। ਝੋਟੀਆਂ 6 ਦਿਖਾਵਾਂਗੇ, 2 ਮੁਰਾ ਨਸਲ ਦੀਆਂ ਨੇ ਤੇ 4 ਹੈਗੀਆਂ ਨੇ ਸੱਜਣੋ nili ravi ਦੀਆਂ ਝੋਟੀਆਂ। ਕਿਉਂਕਿ ਮੇਨ ਗੱਲ ਜਿਵੇਂ ਤੁਹਾਨੂੰ ਦੱਸਿਆ ਮੈਂ, ਇਹ nili ravi ਦੇ ਨਾਮ ਤੇ ਆ ਫਾਰਮ। ਨਾਲ ਨਾਲ ਬਾਈ ਹੋਰਾਂ ਨੇ ਹੁਣ ਕਰਿਆ ਵਪਾਰ ਦਾ ਕੰਮ ਸ਼ੁਰੂ। ਵਪਾਰ ਲੈਣ ਦੇ ਵਿੱਚ ਵੀ ਬਾਈ ਕਹਿੰਦਾ ਵੀ ਨਾਲ ਆਪਾਂ ਨੀਲੀ ਦੀਆਂ ਵੀ ਐਡ ਕਰਿਆ ਕਰਾਂਗੇ ਤੇ ਵਿੱਚ ਕੁਝ ਮੱਝਾਂ ਮੋਹਰਾ ਨਸਲ ਦੀਆਂ ਵੀ ਐਡ ਕਰਿਆ ਕਰਾਂਗੇ, ਕਿਉਂਕਿ ਦੋਹੇ ਨਸਲਾਂ ਦੇ ਸੱਜਣ ਸ਼ੌਕੀਨ ਨੇ। ਕੁਆਲਿਟੀ ਬਾਈ ਚੰਗੀ ਲੈ ਕੇ ਆਉਂਦਾ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਦਾਂਗੇ, ਰੇਟ ਸਾਰੀਆਂ ਦੇ ਵੀਡੀਓ 'ਚ ਕਰਾ ਦਾਂਗੇ। ਆਜੋ ਮੰਡ ਸਾਹਿਬ, ਹੋਰ ਠੀਕ ਠਾਕ ਹੋ ਜੀ?
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰੇ ਵੇਖਣ ਵਾਲਿਆਂ ਨੂੰ, ਕਿਸਾਨ ਪਸ਼ੂ ਪਾਲਕ ਚੈਨਲ ਤੁਹਾਡਾ ਜੀ।
ਹਾਂਜੀ ਹਾਂਜੀ।
ਤੇ ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ ਫਾਰਮ ਤੇ ਆਉਣ ਦਾ ਜੀ।
ਠੀਕ ਹੈ ਜੀ।
ਤੇ ਬਹੁਤ ਜੀ ਆਇਆਂ ਕਰਦੇ ਹਾਂ ਜੀ। ਤੇ ਆਪਣੇ ਦਰਸ਼ਕਾਂ ਵਾਸਤੇ ਅਸੀਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਸੀ, ਜਿਸ ਦਿਨ ਅਸੀਂ ਆਪਣੇ ਫਾਰਮ ਦੀ ਵੀਡੀਓ ਬਣਵਾਈ ਸੀ ਵੀ ਵਪਾਰ ਦਾ ਕੰਮ ਅਸੀਂ ਸ਼ੁਰੂ ਕਰ ਰਹੇ ਹਾਂ, ਤੇ ਅਸੀਂ ਆਪਣਾ ਵਪਾਰ ਦਾ ਕੰਮ ਸ਼ੁਰੂ ਕੀਤਾ ਜੀ।
ਹਾਂਜੀ, ਠੀਕ ਹੈ ਜੀ।
ਵਪਾਰ ਅਸੀਂ nili ravi ਦੇ ਆਪਣੇ ਸੱਜਣਾ ਮਿੱਤਰਾਂ ਨੂੰ ਚੰਗੇ ਪਸ਼ੂ ਦੇਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਠੀਕ ਹੈ ਜੀ।
ਬਾਕੀ ਅੱਗੇ ਗੱਲ ਇਹ ਹੈ ਜੀ, ਇਹ ਕੋਈ ਫੈਕਟਰੀ ਮੇਡ ਮਾਲ ਨਹੀਂ ਹੁੰਦਾ, ਜਾਣ ਵਾਲੀਆਂ ਚੀਜ਼ਾਂ ਨੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਸਮਝ ਨਾਲ ਅਸੀਂ ਬਹੁਤ ਚੰਗੀਆਂ ਸਮਝ ਕੇ ਲੈ ਕੇ ਆਉਂਦੇ ਹਾਂ।
ਠੀਕ ਹੈ ਜੀ।
ਅੱਗੇ ਇਹਦੇ ਵਿੱਚ ਕਿਸਮਤ ਵੀ ਕੰਮ ਕਰਦੀ ਏ ਤੇ ਦੂਸਰਾ ਆਪਣੀ ਸੇਵਾ ਵੀ ਡਿਪੈਂਡ ਕਰਦੀ ਹੈ ਵੀ ਆਪਾਂ ਕੀ ਸੇਵਾ ਕਰਦੇ ਹਾਂ ਆਪਣੇ ਪਸ਼ੂ।
ਠੀਕ ਹੈ ਜੀ। ਸੇਵਾ ਵੀ ਕੰਮ ਕਰਦੀ ਆ। ਤੀਜੀ ਨਸਲ ਵੀ ਕੰਮ ਕਰਦੀ ਆ।
ਤੀਸਰਾ ਨਸਲ ਅਸੀਂ ਆਪਣੇ ਵੱਲੋਂ ਚੰਗੀ ਸਮਝ ਕੇ ਹੀ ਲੈ ਕੇ ਆਉਂਦੇ ਹਾਂ, ਬੈਸਟ ਤੋਂ ਬੈਸਟ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ।
ਬੈਸਟ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ।
ਤੇ ਚੰਗੀ ਨਸਲ ਦੇ ਮੁੱਲ ਵੀ ਅਸੀਂ ਚੰਗੇ ਲਾ ਕੇ ਆਉਂਦੇ ਹਾਂ ਜੀ।
ਕਰ ਲਈਏ ਸ਼ੁਰੂ? ਠੀਕ ਹੈ ਜੀ।
ਹਾਂਜੀ, ਹਾਂਜੀ ਕਰੋ ਜੀ।
ਕਰ ਲਈਏ ਇੱਧਰਲੇ ਪਾਸੋਂ ਸਟਾਰਟ ਇੱਕ ਨੰਬਰ ਤੋਂ। ਆ ਝੋਟੀ ਤੇ ਮਾਰਦੇ ਗਹਿਰੀ ਕੈਮਰਾ ਵਾਲਾ ਸੱਜਣਾ, ਖੋਲ ਕੇ ਤੋਰ ਦੇ, ਜਿਵੇਂ ਸਮਝਾਇਆ ਤੀ ਤੈਨੂੰ। ਸੂਆ ਕਿਹੜਾ ਜੀ ਇਹਦਾ?
ਇਹਦਾ ਸੂਆ ਦੂਸਰਾ ਜੀ।
ਸੂਈ ਹੋਈ ਆ ਜੀ?
ਨਹੀਂ ਜੀ, ਸੂਣ ਵਾਲੀ ਹੈ, ਅੱਜ ਪਲਕ ਸੂਪੇਗੀ।
ਗੱਭਣ ਹੈ?
ਹਾਂਜੀ।
ਆ ਮੈਨੂੰ ਲੱਗਿਆ ਮਾਂ ਕਿਤੇ ਬਾਜ਼ਾਰ 'ਚ ਫਿਰਦੀ ਆ।
ਨਹੀਂ ਨਹੀਂ ਨਹੀਂ, ਸੂਈ ਹੈ, ਸੂਣ ਵਾਲੀ ਹੈ ਮੱਝ।
ਸੂਆ ਹੈਗਾ ਸੱਜਣੋ ਝੋਟੀ ਦਾ ਦੂਜਾ, ਨਸਲ ਹੈਗੀ ਆ nili ravi ਤੇ ਕੁਆਲਿਟੀ ਹੈਗੀ ਆ ਟੌਪ। ਜੇ ਗੱਲਬਾਤ ਕਰ ਲਈ, ਆਰਡਰ ਇਹਦਾ ਪਾਕਿਸਤਾਨ ਵਾਲੀਆਂ ਨਾਲ ਦਾ, ਸਟਰਕਚਰ ਵੀ ਉਸੇ ਟਾਈਪ ਦਾ ਤੇ ਆਰਡਰ ਤੇ ਨਾੜਾਂ ਨੂੜਾਂ ਵੀ ਬਹੁਤ ਨੇ। ਜੇ ਗੱਲਬਾਤ ਕਰ ਲਈਏ, ਸੂਆ ਹੈਗਾ ਦੂਜਾ ਤੇ ਆ ਗਈ ਪਿਓਰ nili ravi ਦੇ ਵਿੱਚ ਹੀ। ਇੱਥੋਂ ਦਿਖਾ ਦੀ ਗਰੀ ਅਗਲੇ ਬੰਨੇ ਆਰਡਰ ਹੋਏ ਨੇੜੇ ਲਾ ਕੇ। ਆਰਡਰ ਝੋਟੀ ਦਾ ਬਾ ਕਮਾਲ ਆ, ਲੱਗੂ ਤੁਹਾਨੂੰ ਐ ਜਿਵੇਂ ਝੋਟੀ ਬਾਜ਼ਾਰ 'ਚ ਫਿਰਦੀ ਹੋਵੇ, ਪਰ ਝੋਟੀ ਸੱਜਣੋਂ ਹੈਗੀ ਆ। ਜੇ ਗੱਲ ਕਰ ਲਈਏ ਗੱਭਣ, ਆਰਡਰ ਹੈਗਾ ਫੁੱਲ ਡਬਲ। ਦੁੱਧ ਦੀ ਕੀ ਰਿਪੋਰਟ ਆ ਮੰਡ ਸਾਹਿਬ ਜੀ?
ਦੁੱਧ ਜੀ ਵੇਖੋ, ਪਹਿਲੇ ਸੂਏ 17 ਲੀਟਰ ਦਾ ਰਿਕਾਰਡ ਹੈ ਜੀ, ਐਤਕੀ 20 ਪਲੱਸ ਦੀ ਉਮੀਦ ਹੈ।
ਬੰਦੇ ਬੰਦੇ।
ਅੱਗੇ ਮੈਂ ਜਿਵੇਂ ਪਹਿਲਾਂ ਤੁਹਾਨੂੰ ਕਹਿ ਚੁੱਕਿਆ ਵੀ ਕਿਸਮਤ ਤੇ ਆਪਣੀ ਸੇਵਾ।
ਹਾਂਜੀ, ਆ ਪਹਿਲਣ ਦਾ 17 ਕਿਲੋ ਦਾ।
ਹਾਂਜੀ,
ਆ ਪਹਿਲਣ ਦਾ ਮੰਡ ਸਾਹਿਬ ਕਹਿੰਦੇ 17 ਕਿਲੋ ਦਾ ਰਿਕਾਰਡ ਆ। ਅੱਖ ਦਿਖਾ ਦੇ ਉਸਤਾਦ ਇੱਥੋਂ ਝੋਟੀ ਦੀ, ਅੱਖ ਦੇਖਣ ਵਾਲੀ ਆ।
ਬਹੁਤ ਸ਼ਾਨਦਾਰ ਆ, ਮਾਨਕੀ ਅੱਖ ਹੈ ਜੀ।
ਇਹ ਮਣਕੀ ਹੁੰਦੀ ਆ ਜੀ ਨੀਲੀ ਰਾਵੀ ਦੇ ਵਿੱਚ, ਮਾਣਕੀ।
ਹਾਂਜੀ, ਮਾਨਕੀ ਅੱਖ ਕਹਿੰਦੇ ਜੀ ਇਹਨੂੰ। ਹਾਂਜੀ, ਬਹੁਤ ਸੋਹਣੀ ਚਮਕਣੀ ਅੱਖ ਮਾਨਕੀ ਜਿਹਨੂੰ ਕਹਿੰਦੇ ਆ।
ਹਾਂ, ਇਹ ਆ ਗਈ ਮਾਣਕੀ ਅੱਖ ਤੇ ਮਾਰਕਿੰਗ ਆ ਗਈ ਜਿਹੜੀ ਜਿਵੇਂ ਪਾਕਿਸਤਾਨ ਵਾਲੀਆਂ ਦੇ ਹੁੰਦੀ ਆ ਹਨਾ, ਪ੍ਰੋਪਰ ਜੀ ਮਾਰਕਿੰਗ।
ਬਿਲਕੁਲ ਪ੍ਰੋਪਰ ਜੀ, ਬਾਡੀ ਸਟਰਕਚਰ ਮਾਰਕਿੰਗ ਦੇਖੋ ਤੁਸੀਂ, ਅੱਗੇ ਬੂਥੀ ਦੇਖੋ, ਗਰਦਨ ਦੇਖੋ ਮੈਸ ਦੀ ਕਿੰਨੀ ਕੁ, ਔਰ ਪਿੱਠ ਦੇਖੋ ਕਿੰਨੀ ਚੌੜੀ ਹੈ।
ਤੇ ਜੇ ਗੱਲਬਾਤ ਕਰ ਲਾਂ ਨਾ, ਹਰੇਕ ਪੱਖ ਤੋਂ 5 ਸਟਾਰ ਝੋਟੀ ਆ, ਸਿੰਗ ਤੋਂ ਨਹੀਂ ਉਕਦੀ। ਤੇ ਆਰਡਰ ਇੱਥੋਂ ਦਿਖਾ ਦੇ ਗਰੀ, ਆਰਡਰ ਹੈਗਾ ਅੱਗੇ ਪਿੱਛੇ ਦਾ। ਚਵਾਈ ਦੀ ਮੰਡ ਸਾਹਿਬ ਕਿਵੇਂ ਆ ਇਹ?
ਚਵਾਈ ਦੀ ਬੰਬ ਹੈ ਜੀ ਪੂਰੀ, ਬਹੁਤ ਵਧੀਆ ਚ।
ਕਰਦੀ ਆ ਧਰਤੀ 'ਚ ਮੋਗੇ, ਇੱਥੋਂ ਸਾਰੀ ਦਿਖਾ ਦੇ ਬਾਈ, ਅੱਖ ਉੱਖ ਆਜੂ ਨਾਲ।
ਮੈਂ ਕਹਿੰਦਾ ਜੀ ਬਹੁਤ ਬਹੁਤ ਸ਼ਾਨਦਾਰ ਚਵਾਈ ਦੀ ਮੱਝ ਹੈ।
ਇਸ ਵਾਰੀ ਵੀ 20 ਤੋਂ ਬਾਹਰ ਜਾਣ ਦੇ ਚਾਂਸ ਨੇ।
ਫੁੱਲ ਚਾਂਸ ਨੇ ਜੀ, ਅਗਰ ਚੰਗੇ ਭਾਅ ਨਾਲ ਵਿਕੇਗੀ ਤੇ ਵੇਚਾਂਗੇ, ਨਹੀਂ ਤੇ ਇੱਥੇ ਵਾਹਿਗੁਰੂ ਮਿਹਰ ਕਰੇ ਅਗਰ ਨਹੀਂ ਵਿਕਦੀ ਤੇ ਇਹਦੀ ਲਾਈਵ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਕਿੰਨਾ ਕੁ ਹੋਊਗਾ ਉਹ ਚੰਗਾ ਭਾ?
ਚੰਗਾ ਭਾਅ ਜੀ 1,85,000 ਦੀ ਝੋਟੀ ਦਿਆਂਗੇ ਜੀ। ਮੁੱਲ ਕਰਾਉਣ ਨੂੰ 2 ਕਰਾ ਲਓ, 2.25 ਕਰਾ ਲਓ।
ਠੀਕ ਹੈ ਜੀ।
ਹਾਂਜੀ
ਇਹ ਝੋਟੀ ਮੰਡ ਸਾਹਿਬ ਕਹਿੰਦੇ ਮਿਲੂਗੀ GuRi 1,85,000 ਦੀ। ਮਾਨਤਾਨ ਛੋਟ ਛੱਪੇ ਵਾਲਾ ਸਿਸਟਮ ਆ ਜਿਹੜਾ, ਉਹ ਇਹਦੇ ਚ ਹੋ ਜਾਊਗਾ ਜੀ।
ਹਾਂਜੀ।
ਆ ਮਾਨਤਾਨ ਛੋਟ ਛੱਪਾ ਇਹਦੇ ਚ ਹੋ ਜਾਊਗਾ। ਇਹਦੇ ਟੀਕਾ ਪਤਾ ਜੀ ਕੁਛ ਕਿਹੜਾ ਲੱਗਿਆ?
ਨਹੀਂ ਜੀ, ਐਵੇਂ ਤੁਹਾਨੂੰ ਕਹਿ ਦਈਏ ਆਪਾਂ ਖਰੀਦ ਕੇ ਲੈ ਕੇ ਆਏ ਆ ਤੇ ਉਸ ਹਿਸਾਬ ਨਾਲ ਆਪਾਂ ਮੈਂ ਝੂਠ ਕਿਉਂ ਮਾਰੀਏ, ਹੋ ਸਕਦਾ ਪਿਛਲਿਆਂ ਨੇ ਮੁਰ੍ਹਾ ਤੋਂ ਵੀ ਕਰਾਈ ਹੋਵੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਜਿਸ ਚੀਜ਼ ਦਾ ਪਤਾ ਹੁੰਦਾ ਸਾਨੂੰ ਜਾਂ ਜੋ ਚੀਜ਼ ਤੁਹਾਡੇ ਸਾਹਮਣੇ।
ਆ ਟੀਕੇ ਦਾ ਕੋਈ ਕਹਿੰਦੇ ਮਤਲਬ ਕਿ ਹਾਂ ਕਨਫਰਮ ਨਹੀਂ ਹੈਗਾ ਸੀਨ, ਪਰ ਜਿਹੜੀ ਇਹਦੀ ਕੁਆਲਿਟੀ ਆ, ਕੁਆਲਿਟੀ ਇਹਦੀ ਕਹਿੰਦੀ ਆ ਵੀ ਮੈਨੂੰ ਲੈ ਜਾ ਖਰੀਦ ਕੇ।
ਹਾਂ ਹਾਂਜੀ,
ਇਹ ਦੇਵਾਂਗੇ ਕਹਿੰਦੇ 1,85,000 ਦੀ। ਹੁਣ ਮਾਰਦੇ ਗੈਰੀ 2 ਨੰਬਰ ਵਾਲੀ ਤੇ ਕੈਮਰਾ ਤੋੜ ਦੇ ਬਾਈ ਖੋਲ ਕੇ 2 ਨੰਬਰ ਵਾਲੀ ਝੋਟੀ।
ਦੂਜੀ ਮੱਝ ਖੋਲ ਕੇ ਤੋਰ ਦੇ।
ਇਹਦਾ ਸੂਆ ਕਿਹੜਾ ਜੀ?
ਇਹਦਾ ਸੂਆ ਦੂਸਰਾ ਹੈ ਜੀ,
ਤੋੜ ਦੇ, ਤੋੜ ਦੇ। ਸੂਆ ਆ ਗਿਆ ਦੂਜਾ, ਸੂਈ ਹੋਈ ਆ ਕਿ ਗੱਭਣ?
ਇਹ ਸੂਈ ਹੋਈ ਹੈ ਜੀ, ਪਿੱਛੇ ਕੱਟੀ ਹੈ nili ravi ਦੀ, ਆਹ ਖੜੀ ਹੈ ਜੀ ਇਹ ਸੂਈ।
ਕੱਟੀ ਕਿਹੜੀ ਆ ਇਹਦੇ ਵਿੱਚ? ਆਹ ਕੱਟੀ ਇਧਰਲੇ ਬੰਨੇ ਗੈਰੀ, ਕੱਟੀ ਤੇ ਵੀ ਮਾਰ ਦੇ।
ਹਾਂਜੀ, 25 ਕੁ ਦਿਨ ਦੀ ਸੂਈ ਹੈ ਜੀ।
ਆਹ ਨਾਲ ਇਹਦੇ ਆ ਗਈ ਸੱਜਣੋ nili ravi ਦੀ ਕੱਟੀ, ਦਿਨ ਹੋ ਗਏ 25 ਸੂਈ ਨੂੰ।
ਥਣ ਚੁੰਗ ਗਈ ਕੱਟੀ ਇੱਕ ਥੋੜਾ ਜਿਹਾ, ਜਿਹਦੇ ਕਰਕੇ ਉਸ ਵਿਖਾਰੀ ਹੈ। ਤੇ ਦੁੱਧ ਨੂੰ ਬਹੁਤ ਜ਼ਿਆਦਾ ਚੰਗੀ ਹੈ ਜੀ, ਚੁਆਈ ਦੀ ਬਹੁਤ ਜ਼ਿਆਦਾ ਓਕੇ, ਬਹੁਤ ਵਧੀਆ ਮੈਸ ਹੈ ਜੀ।
ਆਪਾਂ ਕੱਟੀ ਇੱਕ ਬੰਨੇ ਇਹਦੇ ਪਿੱਛੇ ਖੜੀ ਦੀ, ਕੱਟੀ ਨੇ ਕੰਮ ਇਹਦਾ ਕਰਤਾ। ਤੇ ਚਵਾਈ ਆ ਜਿਹੜੀ ਚਵਾਈ 2 ਤੋਂ 2.5 ਘੰਟਿਆਂ ਦੇ ਏੜ ਗੇੜ ਲੇਟ ਆ, ਰੋਕੀ ਹੋਈ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕਿਉਂਕਿ ਬੱਚਾ ਇਹਨੂੰ ਲੱਗ ਗਿਆ, ਉਹਦੇ ਕਰਕੇ ਤੁਹਾਨੂੰ ਪਸਮੀ ਵੀ ਲੱਗੂ ਤੇ ਇੱਕ ਪਾਸੋਂ ਪੀ ਵੀ ਗਿਆ।
ਅੱਜ ਰੋਕੀ ਹੈ ਚਵਾਈ ਹੈ ਜੀ।
ਇੱਥੋਂ ਦਿਖਾ ਦੇ ਫੇਸ ਕੁਆਲਿਟੀ ਸਮਾਰ ਕੇ, ਕੇਰਾ ਕੇਰਾ ਹੋਰ ਕਢਾ ਦੇ ਗੇੜਾ, ਇੱਥੋਂ ਮੋੜ ਲਾ, ਮੋੜ ਲਾ, ਮੋੜ ਲਾ, ਮੋੜ ਲਾ, ਆ ਬੋਚ ਕੇ ਮੋੜ ਲਾ, ਕੇਰਾਂ ਦਿਖਾ ਦੇ, ਕੋਈ ਗੱਲ ਨਹੀਂ, ਬੋਚ ਕੇ ਤੋੜ ਦੇ ਨੇੜੇ ਫੜ ਕੇ।
ਗੇੜਾ ਗੇੜਾ ਲਾ, ਗੇੜਾ ਲਾ ਦੇ ਬੇਟਾ।
ਇੱਥੋਂ ਇਹਦੀਆਂ ਨਿਸ਼ਾਨੀਆਂ ਚੈੱਕ ਕਰ ਸਕਦਾ ਨੀਲੀ ਵਾਲੀਆਂ। ਇਹ ਕਿਹੜੀ ਅੱਖ ਚ ਆ ਗਈ ਜੀ ਜਿਹੜੀ ਇਹ ਆ ਗਈ?
ਇਹ ਪਿਓਰ ਗੁਲਾਬੀ ਅੱਖ ਹੈ ਜੀ।
ਇਹ ਗੁਲਾਬੀ ਆ ਗਈ।
ਹਾਂਜੀ,
ਇੱਕ ਕਹਿੰਦੇ ਜ਼ਬਾਨ ਵੀ ਇਹਨਾਂ ਦੀ ਹੁੰਦੀ ਹੈ ਜੀ ਗੁਲਾਬੀ।
ਬਿਲਕੁਲ ਗੁਲਾਬੀ ਜ਼ਬਾਨ, ਗੁਲਾਬੀ ਅੱਖ ਹੈ ਜੀ।
ਠੀਕ ਹੈ ਜੀ।
ਔਰ ਹਾਂ, ਸਾਰੇ ਪੱਖ ਪੂਰੇ ਕਰਦੀ ਹੈ। ਅਜੇ ਕੰਨੀ ਵਾਲੇ ਦੰਦ ਇਹਦੇ ਖੜੇ ਆ, 6 ਦੰਦ ਝੋਟੀ ਹੈ, ਦੂਸਰਾ ਸੂਆ।
ਸਿਰਫ 6 ਦੰਦ ਹੈ।
ਹਾਂਜੀ, 6 ਦੰਦ।
ਆ ਕਮਾਲ ਕਰਤੀ, 6 ਦੰਦ ਝੋਟੀ ਆ ਦੂਜੇ ਸੂਏ।
ਹਾਂਜੀ, ਬਾਡੀ ਸਟਰਕਚਰ ਦੇਖੋ ਜੀ ਤੁਸੀਂ, ਸਿੰਗਲ ਹੱਡੀ ਦੀ ਝੋਟੀ ਆ, ਉਹ ਨਹੀਂ ਹੈਗੀ
ਹਾਂ, ਤੇ ਬਾਕੀ ਓਵਰ ਫੈਟ ਨਹੀਂ ਹੈਗੀ ਜੇ ਗੱਲ ਕਰ ਲਈ ਹੈ ਨਾ।
ਨਾ ਜੀ ਨਾ। ਦੁੱਧ ਨੂੰ ਬਹੁਤ ਚੰਗੀ, ਚਵਾਈ ਦੀ ਪੂਰੀ ਬੰਬ ਹੈ ਜੀ।
ਆ ਲੈ ਚੱਲ ਬਾਈ ਬੰਨ ਲੈ। ਚਵਾਈ ਚਬੂਈ ਦੀ ਮੰਡ ਸਾਹਿਬ ਕਹਿੰਦੇ ਓਕੇ ਦੀ ਰਿਪੋਰਟ ਆ। ਦੰਦ ਇਹਦੇ ਸਾਈਡਾਂ ਵਾਲੇ ਖੜੇ ਨੇ ਹਜੇ। ਮੈਨੂੰ ਐ ਲੱਗਿਆ ਮਹਾਂ ਕਿਤੇ ਤੀਜੇ ਚ ਨਾ ਪੈਂਦੀ ਹੋਵੇ।
ਮੂੰਹ ਦੀ ਬਹੁਤ ਪੋਲੀ ਹੈ।
ਦੁੱਧ ਹੁਣ ਕਿੰਨਾ ਕੁ ਰੈਡੀ ਆ ਜੀ?
ਦੁੱਧ ਇਹਦੇ ਥੱਲੇ ਹੈਗਾ ਜੀ ਲਗਭਗ 13-14 ਲੀਟਰ।
13-14 ਲੀਟਰ ਰੈਡੀ ਦਾ,
ਹਾਂਜੀ, ਉਹ ਕੰਡੇ ਵਾਲਾ, ਲੀਟਰ ਵਾਲਾ ਨਹੀਂ।
ਕੰਡੇ ਤੇ ਧਰਦੇ ਆਪਾਂ।
ਹਾਂਜੀ, ਕੰਡੇ ਤੇ ਧਰ ਕੇ ਦੇ ਦਿਆਂਗੇ, ਕੋਈ ਚੱਕਰ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਇਹਦਾ ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰਾ ਲਓ ਜੀ, 1,20,000 ਦੀ ਝੋਟੀ ਦੇ ਦਿਆਂਗੇ ਜੀ।
3 ਨੰਬਰ ਵਾਲੀ ਵੀ ਖੋਲ ਲਾ ਬਾਈ, ਨਾਲ ਦੀ ਨਾਲ ਖੋਲਿਆ ਕਰਾ। ਇਹ ਦੇ ਦਾਂਗੇ ਮੰਡ ਸਾਹਿਬ ਕਹਿੰਦੇ 1,20,000 ਦੀ, ਮੁੱਲ ਜਿੰਨਾ ਮਰਜ਼ੀ ਕਰਾ ਲਓ, ਰੇਟ ਫਿਕਸ ਜੀ ਕਰਾ ਦੂੰਗਾ ਮੈਂ, ਥੋੜੀ ਅੰਤਰ ਹੋਊਗਾ ਉਹ ਗੱਲ ਦੇ ਵਿੱਚ। ਇਹ ਝੋਟੀ ਦੀ ਕੀ ਗੱਲਬਾਤ ਆ ਜੀ?
ਇਹ ਝੋਟੀ ਪਹਿਲਣ ਕੱਟੀ ਸੂਈ ਹੈ ਜੀ, ਅਜੇ ਤੀਸਰਾ ਦਿਨ ਸੂਈ ਨੂੰ, 10 ਲੀਟਰ ਬੋਲਾ ਤੇ ਦੰਦਾਂ 'ਚ ਚਾਰ ਦੰਦ ਹੈ ਜੀ।
ਦੰਦਾਂ 'ਚ ਕਿਵੇਂ? ਤੀਜੇ ਦਿਨ ਨਾਲ 10 ਕਿਲੋ ਹੈਗਾ ਜੀ, ਡੰਗ ਦੋ ਡੰਗ ਵਿੱਚ ਸੱਜਣ ਮਹਾ ਕਮੈਂਟ ਕਰਨ ਲੱਗ ਨੇ, ਕਹਿੰਦੇ
ਹਾਂਜੀ, ਤੋਲ ਕੇ ਦਿਆਂਗੇ। ਮੈਂ ਕਹਿੰਦਾ ਤਿੰਨ ਟਾਈਮ ਲੈ ਜੇ ਜੀ, ਕੋਈ ਚੱਕਰ। ਸਾਊ ਸੀਲ ਬਹੁਤ ਜ਼ਿਆਦਾ ਹੈ ਜੀ। ਕੱਟੀ ਦੇਖ ਲਓ ਜੀ, ਆਹ ਇੱਥੇ ਬੱਚਾ ਖੜਾ ਇਹਦਾ, ਉਹ ਦੇਖ ਲਓ, ਅਜੇ ਨਾੜੂਆ ਨਾਲ ਹੈ।
ਤੀਜੇ ਦਿਨ ਕਹਿੰਦੇ ਵੀ 10 ਕਿਲੋ ਹੋ ਨਹੀਂ ਸਕਦਾ।
ਇਹ ਰਾਤ ਆਈ ਹੈ ਮੇਰੇ ਕੋਲ।
ਅੱਛਾ ਜੀ,
ਹਾਂਜੀ, ਉਹ ਰਿਪੋਰਟ ਤੇ ਹੁੰਦੀ ਹੈ ਝੋਟੀ, ਉਹ ਨਹੀਂ ਆਪਣੇ ਕੋਲ ਕੱਚਾ ਕੰਮ ਨਹੀਂ ਹੈਗਾ।
ਠੀਕ ਹੈ ਜੀ ਗੱਲ ਵੀ 10 ਕਿਲੋ, 10 ਕਿਲੋ ਆਪਾਂ ਕਰਾ ਦਾਂਗੇ ਤਸੱਲੀ ਦੇਖਣ ਵਾਲੇ ਸੱਜਣਾ ਦੀ।
ਹਾਂਜੀ, ਝੋਟੀ ਬਹੁਤ ਚੰਗੀ ਹੈ ਜੀ। ਹਾਂਜੀ,
ਆ 10 ਕਿਲੋ ਦੀ ਕਹਿੰਦੇ ਮੰਡ ਸਾਹਿਬ ਕਰਾ ਦਾਂਗੇ ਤਸੱਲੀ। ਕਿੰਨਾ ਕੁ ਦੁੱਧ ਪਾ ਦੂ ਜੀ ਤੁਹਾਡੇ ਤਜਰਬੇ ਨਾਲ?
ਦੁੱਧ ਮੈਂ ਦੇਖੋ ਜੀ, ਝੋਟੀ ਬਹੁਤ ਚੰਗੀ ਹੈ, ਮੈਨੂੰ ਹਿਸਾਬ ਨਾਲ 15 ਲੀਟਰ ਦੁੱਧ ਦੇਣਾ ਚਾਹੀਦਾ, 14-15 ਲੀਟਰ।
ਪਹਿਲਣ ਨੂੰ ਦੰਦਾਂ 'ਚ ਚਾਰ ਦੰਦ ਹੈ।
ਹਾਂਜੀ, ਦੰਦਾਂ 'ਚ ਚਾਰ ਦੰਦ, ਬੱਚਾ ਕੱਟੀ ਹੈ ਜੀ।
ਬੱਚਾ ਕੀ ਆ ਜੀ ਨਾਲ ਇਹਦੇ? ਕਿਹੜਾ ਬੱਚਾ ਇਹਦਾ?
ਆਹ ਉਹ ਦੇਖੋ ਜੀ ਖੜੀ ਕੱਟੇ ਬੱਚੇ ਤੇ ਜਾ ਕੇ।
ਆ ਮੂਰੇ ਖੜਾ ਜਿਹੜਾ ਇਹਦੇ, ਆ ਬੱਚਾ ਇਹਦੇ ਨਾਲ ਗਹਿਰੀ, ਇਹ ਤੇ ਵੀ ਮਾਰ ਦੇ ਕੈਮਰਾ।
ਹਾਂਜੀ,
ਆ ਨਾਲ ਇਹਦੇ ਆ ਗਈ ਕੱਟੀ ਨੀਲੀ।
ਬੱਚੇ ਦਾ ਨਾੜੂਆ ਨਾਲ ਹੈ ਜੀ।
ਇਹ ਸਾਈਡ ਤੋਂ ਦਿਖਾ ਦੇ, ਸਾਈਡ ਤੋਂ ਦਿਖਾ ਦੇ, ਹੱਥ ਮਾਰ ਕੇ ਨਾੜੂਆ ਵੀ ਦਿਖਾ ਦੇ, ਕਰਾ ਦੇ ਤਸੱਲੀ।
ਆਹ ਨਾੜੂਆ ਦੇਖੋ ਜੀ ਬੱਚੇ ਦਾ ਨਾਲ।
ਇਹ ਆ ਗਈ ਸੱਜਣੋਂ ਨਾਲ ਕੱਟੀ, ਇਹਦੇ ਥੱਲੇ ਮੰਡ ਸਾਹਿਬ ਦੇ ਦੱਸਣ ਮੁਤਾਬਕ 10 ਕਿਲੋ ਬੌਲਾ ਰੈਡੀ ਆ, ਚਾਰ ਦੰਦ ਆ। ਪੈਸੇ ਕਿੰਨੇ ਲਵਾਂਗੇ ਜੀ ਇਹਦੇ?
ਪੈਸੇ ਤਾਂ ਉਹ ਅਨਮੋਲ ਚੀਜ਼ ਹੈ ਜੀ। ਤੇ
ਮੰਗਣੇ ਤਾਂ ਪੈਣਗੇ।
ਇਹ ਝੋਟੀ ਦਿਆਂਗੇ ਜੀ 1,40,000 ਦੀ।
ਇਹ ਦੇ ਦਾਂਗੇ ਮੰਡ ਸਾਹਿਬ ਕਹਿੰਦੇ 1,40,000 ਦੀ, ਮਾਨਤਾਨ ਉਹ ਚੋਂ ਕਰ ਦਾਂਗੇ। ਹੁਣ ਤੋਰ ਦੋ ਜੀ 4 ਨੰਬਰ ਵਾਲੀ। ਇਹਦਾ ਕਿਹੜਾ ਸੂਆ ਬਾਈ?
ਇਹਦਾ ਸੂਆ ਤੀਸਰਾ ਜੀ।
ਇਹਦਾ ਸੂਆ ਤੀਜਾ ਤੇ ਆ ਗਈ ਇਹ ਵੀ ਨੀਲੀ ਜੀ।
ਹਾਂਜੀ, ਨੀਲੀ ਚ ਪਿਓਰ ਟੇਢੇ ਕੱਟ ਦੀ ਨਾੜਾਂ ਦੇਖੋ ਜੀ ਬੋਡੀ ਤੇ ਤੁਸੀਂ।
ਆ ਨਾੜਾਂ ਨੂੜਾਂ ਬਾਡੀ ਦੇ ਵਾਲੀਆਂ ਨੇ ਇਹਦੇ ਨਾ। ਆ ਲੈ ਚੱਲ ਬਾਈ ਇਹਨੂੰ, ਆ ਲੈ ਚੱਲ, ਲੈ ਚੱਲ।
ਬਾਡੀ ਤੇ ਇਹ ਰਾਤ ਸੂਈ ਹੈ ਜੀ ਮੈਸ, ਇਹਦੇ ਥੱਲੇ ਬੋਲਾ 3 ਕਿਲੋ ਚੋਇਆ, ਕੁਝ ਬੱਚੇ ਨੂੰ ਚੰਗਾਇਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਆ ਇਹ ਸੂਈ ਹੋਈ ਆ ਮੰਡ ਸਾਹਿਬ ਕਹਿੰਦੇ ਰਾਤ ਦੀ। ਚਵਾਈ ਦੀ ਕਿਵੇਂ ਆ ਜੀ?
ਚਵਾਈ ਦੀ ਬੰਬ ਹੈ ਜੀ।
ਚਵਾਈ ਦੀ ਬਾਂਬਾ ਬਾਈ ਨੇੜਿਓਂ ਫੜ ਕੇ ਤੋਰਿਆ ਕਰ ਮਾੜੀ ਜਿਹੀ, ਨੇੜਿਓਂ ਫੜ ਕੇ ਐਨੂੰ ਚਲਾ ਦੇ।
ਹੂੰ
ਹਾਂ, ਜਿਆਦੇ ਉਹ ਨਾ ਛੱਡਿਆ ਕਰ ਖੁੱਲੀ।
ਹੂੰ
ਆਰਡਰ ਉਡਰ ਇਹਦਾ ਵੀ ਬਾ ਕਮਾਲ ਆ ਗਿਆ ਜੇ ਗੱਲਬਾਤ ਕਰ ਲਈਏ, ਕੱਦ ਇਹਦਾ ਵੀ ਚੰਗਾ ਆ ਗਿਆ ਜੀ ਹਨਾ।
ਕੱਦ ਬਹੁਤ ਵੱਡੇ ਕੱਦ ਜੀ ਮੱਝ ਜੀ।
ਆ ਕਿਸੇ ਸ਼ੈੱਡ ਥੱਲੋਂ ਆਈ, ਉਹਦੇ ਕਰਕੇ ਰੰਗ ਲਾਲ ਜਿਹਾ ਦਿਖਾਉਂਦੀ ਆ ਨਾ।
ਹਾਂਜੀ, ਇਹ ਬਸ ਅੰਦਰ ਦੀ ਬੱਜੀ ਸੀ ਜਿਹਦੇ ਕਰਕੇ ਰੰਗ ਲਾਲ ਹੈ ਜੀ।
ਠੀਕ ਹੈ ਜੀ, ਹਾਂ ਇਹ
ਦੁੱਧ ਦੀ ਰਿਪੋਰਟ ਹੈ ਜੀ 17 ਕਿਲੋ ਦੀ ਦੂਸਰੇ ਸੂਏ ਦੀ।
ਠੀਕ ਹੈ ਜੀ,
ਬਿਲਕੁਲ ਮੰਨ ਕੇ ਚੱਲੋ ਜਿੱਥੇ 60 ਡੰਗਰ ਬੱਝੇ ਉੱਥੇ।
ਓਕੇ ਜੀ।
ਹਾਂਜੀ, ਅਗਰ ਇਹਨੂੰ ਕੋਈ ਮੇਰੇ ਹਿਸਾਬ ਨਾਲ ਅਗਰ ਇਹਦੀ ਸਪੈਸ਼ਲ ਇਹਦੀ ਸੇਵਾ ਹੋਏ, ਕੋਈ ਕੱਲੀ ਨੂੰ ਬੰਨ ਕੇ ਇਹਨੂੰ ਅਗਰ ਮਤਲਬ ਆਪਾਂ ਖਵਾਉਂਦੇ ਹਾਂ ਤੇ ਦੁੱਧ ਮੇਰੇ ਹਿਸਾਬ ਨਾਲ 18-19 ਲੀਟਰ ਦੁੱਧ ਵਾਲੀ ਮੱਝ ਹੈ ਜੀ।
ਕੇਰਾਂ ਕਿਹੜਾ ਹੋਰ ਕਢਾ ਦੇ ਬਾਈ ਉਰੋਂ। ਆ ਇੱਥੋਂ ਫੇਸ ਤੇ ਮਾਰਦੀ ਬਾਈ ਕੈਮਰਾ ਓਏ। 18-19 ਕਿਲੋ ਦੁੱਧ ਪਾ ਦੂ ਤੇ ਰਿਪੋਰਟ ਇਹਦੀ ਹੈਗੀ ਆ 17 ਕਿਲੋ ਦੀ ਵੀ, ਮਤਲਬ ਕਾਫੀ ਸਾਰੇ ਡੰਗਰਾਂ ਜਿਵੇਂ ਤੁਸੀਂ ਦੱਸਦੇ
ਹਾਂਜੀ, 17 ਕਿਲੋ ਦੀ ਕਾ ਮੈਂ ਕਹਿੰਦਾ ਜੀ 60 ਪਸ਼ੂ ਨੇ, 60 ਪਸ਼ੂਆਂ ਦੇ ਵਿੱਚ ਤੁਹਾਨੂੰ ਪਤਾ ਹੈ ਵੀ ਕਿਸ ਤਰੀਕੇ ਦੀ ਸੇਵਾ ਹੁੰਦੀ ਹੈ।
ਆ। ਲੈ ਆ ਬਾਈ, ਲੈ ਆ ਇਹਨੂੰ ਲੈ ਆ। ਆ ਤੇ ਮੈਂ ਆ ਗਈ ਵਜਨ ਵਾਲੀ ਆਈ ਹੈ ਨਾ, ਝੋਟੀ ਵਜਨ ਵਾਲੀ ਆ ਗਈ।
ਹਾਂਜੀ, ਟੇਢੇ ਕੱਟ ਚ ਹੈ ਜੀ, ਗੁਲਾਬੀ ਅੱਖ 'ਚ।
ਚਵਾਈ ਚਬੂਈ ਦੀ ਹੈਗੀ ਆ ਓਕੇ। ਤੇ ਅੱਖ ਇਹਦੀ ਮੰਡ ਸਾਹਿਬ ਕਹਿੰਦੇ ਗੁਲਾਬੀ ਆ, ਕੱਟ ਟੇਢਾ ਆ ਗਿਆ। ਤੇ ਪੈਸੇ ਇਹਦੇ ਕਿੰਨੇ ਲੈ ਲਾਂਗੇ ਜੀ?
ਪੈਸੇ ਦਿਆਂਗੇ ਜੀ ਮੱਝ 1,35,000 ਦੀ।
ਬੱਚਾ ਕੀ ਆ ਜੀ ਨਾਲ ਇਹਦੇ?
ਬੱਚਾ ਇਹਦੇ ਮਗਰ ਕੱਟਾ ਹੈ ਜੀ।
ਨਾਲ ਇਹਦੇ ਆ ਗਿਆ ਸੱਜਣੋ ਮੇਲ ਕਾਫ। ਇਹਦਾ ਲਵਾਂਗੇ ਮੰਡ ਸਾਹਿਬ ਕਹਿੰਦੇ 1,35,000 ਜੀ।
ਹਾਂਜੀ।
ਹਾਂ, ਇਹਦਾ ਲੱਗੂਗਾ 1,35,000, ਮਾਨਤਾਨ ਉਹਦੇ ਚੋਂ ਹੁੰਦਾ ਵਗਿਆ ਆਊਗਾ। ਤੇ ਹੁਣ ਗੈਰੀ ਲਿਆ 5 ਨੰਬਰ ਵਾਲੀ ਝੋਟੀ ਤੇ ਇੱਧਰ ਆ ਗਿਆ ਮੋਰ ਵਾਲਾ ਡਿਪਾਰਟਮੈਂਟ।
ਹਾਂਜੀ।
ਇਹਦਾ ਕਿਹੜਾ ਸੂਆ ਜੀ?
ਇਹਦਾ ਸੂਆ ਦੂਸਰਾ ਜੀ।
ਸੂਆ ਦੂਜਾ। ਇਹਦੇ ਦੰਦ ਤਾਂ ਨਹੀਂ ਕਰੇ ਚੈੱਕ?
ਨਾ, ਦੰਦ ਚੈੱਕ ਨਹੀਂ ਕਰੇ ਜੀ, ਮੇਰੇ ਕੋਲ ਮਤਲਬ ਹੁਣੇ ਆਈ ਹੈ, ਥੋੜੀ ਦੇਰ ਹੋਈ ਹੈ।
ਠੀਕ ਹੈ ਜੀ।
ਹਾਂਜੀ, ਇਹ ਚੋਈ ਹੈ ਝੋਟੀ, ਹੁਣ ਸਵੇਰੇ ਚੋ ਕੇ ਫਿਰ ਲੈ ਕੇ ਆਇਆ।
ਇਹਦਾ ਬੱਚਾ ਕੀ ਹੈ ਜੀ ਨਾਲ?
ਇਹਦੇ ਬੱਚਾ ਕੱਟਾ ਹੈ ਜੀ।
ਇਹਦੇ ਨਾਲ ਕੱਟਾ ਤੇ ਚਵਾਈ ਜੋ ਇਹ ਖਾਲੀ ਕਰੀ ਹੋਈ ਆ।
ਇਹ ਹਾਂਜੀ, 10 ਦਿਨ ਦੀ ਸੂਈ ਹੈ ਜੀ।
10 ਦਿਨ ਦੀ ਸੂਈ, ਥੱਲੇ ਕਿੰਨਾ ਦੁੱਧ ਰੈਡੀ ਆ ਜੀ ਹੁਣ?
10 ਦਿਨ ਦੀ ਸੂਈ ਥੱਲੇ, ਇਹਦੇ ਥੱਲੇ ਮੰਨ ਕੇ ਚਲੋ ਆ ਸਵੇਰੇ ਜਿਹੜਾ ਮੈਂ ਚੋਇਆ, ਸਵੇਰੇ 6.5 ਲੀਟਰ ਦੁੱਧ ਸੀ ਜੀ, 13 ਕੁ ਕਿਲੋ ਹੈਗਾ ਦੁੱਧ ਇਹਦੇ ਥੱਲੇ।
ਮਤਲਬ ਇਹਦੇ ਥੱਲੇ ਆ ਗਿਆ 13 ਕਿਲੋ ਤਿਆਰ, ਨਸਲ ਆ ਗਈ ਮੋਹਰਾ ਤੇ ਕੁਆਲਿਟੀ ਝੋਟੀ ਦੀ ਚੰਗੀ ਆ, ਪੂੰਝੜ ਵੀ ਜੈਡ ਬਲੈਕ ਆ ਗਿਆ ਜੇ ਗੱਲਬਾਤ ਕਰ ਲਈਏ।
ਜੈਡ ਬਲੈਕ ਹੈ ਜੀ। ਹਾਂਜੀ, ਇੱਕ ਵਾਲ ਵੀ ਮਤਲਬ ਉਹ ਨਹੀਂ ਚਿੱਟੇ ਵਾਲ ਵਾਲਾ।
ਲੈ ਚੱਲ ਲੈ ਚੱਲ, ਕੋਈ ਗੱਲ ਨਹੀਂ, ਥੋੜਾ ਬੱਚੇ ਕਰਕੇ ਕਰਦੀ ਆ।
ਫੁੱਲ ਬਰੀਡ 'ਚ ਝੋਟੀ ਹੈ ਜੀ, ਹਰਿਆਣੇ ਚੋਂ ਲਈ ਹੈ।
ਠੀਕ ਹੈ ਜੀ।
ਹਾਂਜੀ।
ਇਹ ਮੰਡ ਸਾਹਿਬ ਕਹਿੰਦੇ ਲਈ ਆ ਹਰਿਆਣੇ ਚੋਂ, ਬਰੀਡ ਚ ਆ ਗਈ ਫੁੱਲ ਚ ਤੇ ਥੱਲਿਓਂ ਖਾਲੀ ਆ ਬਾਈ, ਉਹ ਹਿਸਾਬ ਨਾਲ ਜੱਜਮੈਂਟ ਇਹਦੀ ਕਰ ਲਿਓ ਤੁਸੀਂ। ਚਬਾਈ ਦੀ ਕਿਵੇਂ ਮੰਡ ਸਾਹਿਬ ਇਹ?
ਚਵਾਈ ਦੀ ਬੰਬ ਹੈ ਜੀ, ਚਵਾਈ ਦਾ ਕੱਚਾ ਡੰਗਰ ਆਪਾਂ ਕਦੇ ਨਹੀਂ ਲੈਂਦੇ।
ਹਾਂ, ਚਬਾਈ ਦੀ ਪਾਸ ਆ ਜਮਾ, ਕੱਦ ਵਿੱਡ ਚੰਗਾ ਆ ਗਿਆ।
ਹਾਂਜੀ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਜੀ?
ਇਹ ਦਿਆਂਗੇ ਜੀ 1,45,000 ਦੀ।
ਇਹ ਦੇ ਦਾਂਗੇ 1.45 ਦੀ। ਸੂਈ ਕਿੰਨੇ ਦਿਨ ਦੀ ਹੋਗੀ?
ਸੂਈ 10 ਦਿਨ ਦੀ ਆ ਬੱਚਾ ਜੀ।
ਕਿਹੜਾ ਬੱਚਾ ਇਹਦਾ?
ਆਹ ਦੇਖੋ ਜੀ ਕੱਟਾ, ਆਹ ਕੱਟਾ ਖੜਾ।
ਜਿਹੜਾ ਖੜਾ? ਹਾਂ, ਆ ਬੱਚੇ ਤੇ ਮਾਰ ਦੇ ਗੈਰੀ ਕੈਮਰਾ, ਬਿਲਕੁਲ ਜੈਨੂਅਨ 10 ਕੁ ਦਿਨਾਂ ਦੇ ਏੜ ਗੇੜੀ ਆ ਤੇ ਮੈਲੇ ਮੈਲੇ ਮੂਲੇ ਚੱਲੂਗੀ ਅਜੇ।
ਨਾੜੂਆ ਵੀ ਨਾਲ ਹੀ ਹੈ ਜੀ ਅਜੇ। ਹਾਂਜੀ, ਦੁੱਧ ਅਜੇ ਪਤਾ ਕੀ ਹੈ ਜੀ, ਮਤਲਬ ਖਾਧਾ ਨਹੀਂ ਝੋਟੀ ਨੇ, 2-3 ਦਿਨ ਹੋ ਗਏ, ਦੁੱਧ ਤਾਂ 15 ਲੀਟਰ ਚੋ ਕੇ ਲੈ ਚੋਇਆ ਸੀ।
ਹਾਂ ਦਸਾਂ। ਠੀਕ ਆ ਜੀ।
ਹਾਂਜੀ
ਹਾਂ ਵੀ ਚੋ ਕੇ 15 ਲਈ ਆ ਵੀ ਉਹਦੇ ਕਰਕੇ ਥੋੜੀ ਬਹੁਤੀ ਜਿਵੇਂ ਤੁਸੀਂ ਦੱਸਿਆ।
ਹਾਂਜੀ, ਕਿੱਲੇ ਬਦਲਣ ਕਰਕੇ ਥੋੜਾ ਜਿਹਾ ਉਹ ਹੈ ਵੀ ਦੁੱਧ ਪੂਰੇ ਚੰਗੇ ਦੁੱਧ ਵਾਲੀ ਝੋਟੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਕੀ ਰੇਟ ਦੱਸਿਆ ਇਹਦਾ?
1,45,000 ਰੁਪਏ ਜੀ
1,45,000, ਮਾਨਤਾਨ ਉਹਦੇ ਚੋਂ ਕਰ ਦਿਆਂਗੇ।
ਕਰ ਦਿਆਂਗੇ।
ਆ ਬੰਦੇ ਬਾਈ। ਤੇ ਹੁਣ ਮਾਰਦੀ ਗੈਰੀ ਅਗਲੀ ਦੇ ਕੈਮਰਾ, ਉਹ ਮੈਸਾਂ ਚ ਆ ਗਈ ਜੀ ਹਨਾ।
ਹਾਂਜੀ, ਉਹ ਮੱਝ ਹੈ ਜੀ।
ਉਹਦਾ ਕਿਹੜਾ ਸੂਆ ਹੋਊਗਾ ਆਈਡੀਆ ਕੋਈ?
ਚੌਥਾ ਹੋ ਸਕਦਾ ਜੀ, ਪੰਜਵਾਂ ਹੋ ਸਕਦਾ, ਆਪਾਂ ਖਰੀਦੀ ਹੈ।
ਠੀਕ ਹੈ ਜੀ।
ਹਾਂਜੀ, ਜਿਹਨੇ ਲੈਣੀ ਆਪਣੀ ਸਮਝ ਨਾਲ ਲੈਣੀ ਹੈ ਜੀ, ਅਸੀਂ ਨਹੀਂ ਕਹਿੰਦੇ ਵੀ ਪਹਿਲਾ ਸੂਆ ਜਾਂ ਖੀਰੀ ਝੋਟੀ ਹੈ।
ਉਹ ਸੱਜਣੋ ਤੁਸੀਂ ਆਪਦੇ ਹਿਸਾਬ ਨਾਲ ਜੱਜਮੈਂਟ ਕਰ ਲਿਓ ਉਹ ਹਿਸਾਬ ਨਾਲ। ਤੇ ਇਹ ਹੈਗੀ ਆ ਮੇਰਾ ਖਿਆਲ ਆ ਗੱਭਣ,
ਹਾਂਜੀ, ਇਹ ਗੱਭਣ ਹੈ, ਕੱਢਦੀ ਹੈ ਕੋਈ 5-4 ਦਿਨ।
ਇਹ 5-4 ਦਿਨ ਕੱਢਦੀ ਆ। ਤੋੜ ਦੇ ਬਾਈ, ਥਣ ਥੁਣ ਇਹਨੂੰ ਚੰਗਾ ਲੱਗਿਆ ਜੀ।
ਥਣ ਥੁਣ ਦੀ ਬਹੁਤ ਚੰਗੀ ਹੈ ਜੀ।
ਆ ਥਣ ਥੁਣ ਇਹਨੂੰ ਚੰਗਾ ਲੱਗਿਆ।
ਹਾਂਜੀ, ਥੱਲਿਓਂ ਸਾਫ਼ ਹੈ ਪੂਰੀ, ਬਰੀਕ ਪੂਛ ਹੈ, ਦੇਖੋ ਇੱਕ ਸਿੰਗਲ ਹੱਡੀ ਦੀ ਮੱਝ ਹੈ।
ਇਹਦੇ ਕਿਆ ਇੱਕ ਦਿਨ ਰਹਿੰਦੇ ਨੇ ਜੀ?
ਦੇਖੋ ਹਫਤਾ ਲੈ ਜਾਂਦੀ ਹੈ ਜੀ, 5 ਦਿਨ ਲੈ ਜਾਂਦੀ ਹੈ, ਕਈ ਵਾਰੀ ਟੈਂਪੂ ਲਾ ਕੇ ਪਹਿਲਾਂ ਵੀ ਸੂ ਪੈਂਦੀ ਹੈ ਜੀ।
ਇਹਦੀ ਕੀ ਰਿਪੋਰਟ ਆਈ ਦੁੱਧ ਦੀ?
ਇਹ ਦੁੱਧ ਦੇ ਜੂਗੀ 13-14 ਲੀਟਰ ਜੀ।
14 ਲੀਟਰ ਆ, 13 ਤੋਂ 14 ਕਿਲੋ ਮੰਡ ਸਾਹਿਬ ਕਹਿੰਦੇ ਦੁੱਧ ਇਹ ਪਾ ਦੂ।
ਹਾਂਜੀ ਹਾਂਜੀ, ਜਾਨ ਜੂਨ ਚ ਚੰਗੀ ਹੈ ਜੀ।
ਤੇ ਝੋਟੀ ਬਾਡੀ ਵਾਲੀ ਆ ਤੇ ਮੇਨ ਗੱਲ ਆ ਜਿਹੜਾ ਥੱਲੇ ਦੀ ਕੁਆਲਿਟੀ ਚੰਗੀ ਆ ਗਈ ਹੈ ਨਾ।
ਹਾਂਜੀ, ਚਵਾਈ ਦੀ ਬੰਬ ਹੈ ਜੀ।
ਚਬਾਈ ਦੀ ਕਿਵੇਂ ਹੈਗੀ ਇਹ?
ਚਵਾਈ ਦੀ ਬੰਬ ਆ, ਦੁੱਧ ਪਾ ਦੂ 13 ਤੋਂ 14 ਕਿਲੋ। ਆ ਲੈ ਚੱਲ ਬਾਈ, ਐਨੂੰ ਲੈ ਚੱਲ। ਆ ਬਰੀਕੀਆਂ ਬਰੂਕੀਆਂ ਬਹੁਤ ਆ ਗਈਆਂ ਤੇ ਨਾੜਾਂ ਨੂੜਾਂ ਵੀ ਸੱਜਣੋਂ ਬਾਡੀ ਤੇ ਚੰਗੀਆਂ ਨੇ। ਇੱਥੋਂ ਘੁਮਾ ਲਾ, ਕੋਈ ਗੱਲ ਨਹੀਂ, ਘੁਮਾ ਲਾ ਘੁਮਾ ਲਾ ਘੁਮਾ ਲਾ। ਆਰਡਰ ਦਿਖਾ ਦੀ ਗਾਰੀ ਨੇੜੇ ਲਾ ਕੇ ਸਮਾਰ ਕੇ, ਜਿਹੜੀ ਮੇਨ ਚੀਜ਼ ਆ ਗਈ। ਹਾਂ, ਇੱਥੋਂ ਥਣ ਥਣ ਦਿਖਾ ਦੇ, ਥਣ ਥਣ ਝੋਟੀ ਨੂੰ ਚੰਗਾ ਲੱਗਿਆ।
ਥਣ ਬਹੁਤ ਵਧੀਆ ਜੀ।
ਜਿਵੇਂ ਗੱਲਬਾਤ ਕਰ ਲਈਏ 1.5-2 ਲੱਖ ਵਾਲੇ ਪਸ਼ੂ ਦੇ ਲੱਗਿਆ ਹੁੰਦਾ ਜੀ।
ਹਾਂਜੀ, ਮੈਂ ਕਹਿੰਦਾ ਜੀ ਇਹ ਤਾਂ ਸਿੰਗਾਂ ਤੋਂ ਮਾਰ ਖਾ ਗਈ, ਜੇ ਸਿੰਗ ਥੋੜਾ ਜਿਹਾ ਛੋਟਾ ਹੁੰਦਾ ਤੇ ਕਹਿਣੇ ਕੀ ਸੀ।
ਠੀਕ ਹੈ ਜੀ ਗੱਲ।
ਨਾੜਾਂ ਨੂੜਾਂ ਦੇਖੋ ਕਿਵੇਂ ਨੇ ਲੇਵੇ ਤੇ, ਬਹੁਤ ਸ਼ਾਨਦਾਰ ਨੇ ਜੀ।
ਆ ਸਿੰਗਾਂ ਤੋਂ ਜ਼ਰੂਰ, ਹਾਂ ਵੀ ਸਿੰਗਾਂ ਤੋਂ ਖਾਂਦੀ ਆ ਮਾਰ ਖੁੱਲਾ ਥੋੜਾ ਜਿਹਾ, ਪਰ ਜੇ ਕਿਸੇ ਸੱਜਣ ਨੇ ਯਾਰ ਘਰੇ ਚੋਣ ਵਾਸਤੇ ਲੈਣੀ ਹੈ, ਬਰੀਡਿੰਗ ਵਾਸਤੇ ਲੈਣੀ ਹੈ ਕਿਸੇ ਸੱਜਣ ਨੇ, ਆ ਬਰੀਡਿੰਗ ਵਾਸਤੇ ਝੋਟੀ ਮਾੜੀ ਨਹੀਂ ਹੈਗੀ ਜੇ ਗੱਲਬਾਤ ਕਰ ਲਈਏ।
ਹਾਂਜੀ, ਦੁੱਧ ਪੀਣ ਵਾਸਤੇ ਬਹੁਤ ਚੰਗੀ ਹੈ ਜੀ।
ਇਹਦੇ ਕਿੰਨੇ ਕੁ ਪੈਸੇ ਲਵਾਂਗੇ ਜੀ?
ਇਹਦੇ ਤਾਂ ਮੁੱਲ ਬਸ ਇਹ ਜੀ ਵੀ ਪੱਕਾ ਹੀ ਕਰਾਂਗੇ, ਇਹਦਾ 80,000 ਦੀ ਦੇ ਦਿਆਂਗੇ ਜੀ।
80 ਦੀ ਦੇ ਦਾਂਗੇ, ਮਾਨਤਾਨ ਉਹ 'ਚੋਂ ਕਰ ਦਿਆਂਗੇ।
ਮਾਣ ਤਾਣ ਕਰ ਦਿਆਂਗੇ, ਜਿਹੜਾ ਆਏਗਾ ਜੀ ਮਾਣ ਤਾਨ ਤੇ ਜ਼ਰੂਰ ਕਰਾਂਗੇ ਜੀ, ਕੋਈ ਗੱਲ ਨਹੀਂ।
ਮਾਨਤਾਨ ਮੰਡ ਸਾਹਿਬ ਕਹਿੰਦੇ ਕਰ ਦਾਂਗੇ। ਮੁੱਲ ਇਹਦਾ ਹੈਗਾ 80,000। ਨੰਬਰ ਬੋਲ ਦਿਓ ਜੀ।
ਨੰਬਰ ਮੇਰਾ ਜੀ 99681 44472,
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ ਜੀ।
99681 44472।
ਹਾਂਜੀ, ਹਾਂ ਇੱਧਰਲੇ ਬੰਨੇ ਆ ਜਾ ਗੈਰੀ ਓਏ। ਇੱਧਰ ਮੋਟਾ ਮੋਟਾ ਦੋ ਚਾਰ ਜਾਨਵਰ ਬਾਹਰੇ ਖੜੇ ਨੇ, ਇਹਨਾਂ ਤੇ ਵੀ ਮਾਰਦੇ ਕੈਮਰਾ।
ਇਹ ਨਵਾਈਆਂ ਧਵਾਈਆਂ ਨਹੀਂ ਅਜੇ ਇਹਨਾਂ ਦੇ ਕੀਤਾ ਨਹੀਂ ਹਾਰ ਸ਼ਿੰਗਾਰ।
ਆ ਅੱਗੇ ਤੁਹਾਨੂੰ ਆਪਣੇ ਪਿਆ ਵੀ ਆ ਚੈਨਲ ਤੇ ਫੁੱਲ ਬਲੌਗ ਮੰਡ ਸਾਹਿਬ ਦੇ ਫਾਰਮ ਦਾ, ਜੇ ਕਿਸੇ ਸੱਜਣ ਨੇ ਟੋਟਲ ਜਾਨਵਰ ਦੇਖਣੇ ਨੇ ਨੀਲੀ ਦੇ।
ਅੰਦਰ ਵੀ ਕਾਫੀ ਨੇ ਜੀ ਨੀਲੀ ਦੇ ਆਪਣੇ ਕੋਲ ਅੰਦਰ ਘੱਟੋ ਘੱਟ 40 ਪਸ਼ੂ ਖੜੇ ਨੇ।
ਅੰਦਰਲੇ ਬੰਨੇ ਵੀ ਕਾਫੀ ਜਾਨਵਰ ਨੇ ਮੰਡ ਸਾਹਿਬ ਕੋਲੇ ਵੀ, ਨੀਲੀ ਦੇ ਚੰਗੇ ਨਗੀਨੇ ਰੱਖਣ ਦੇ ਸ਼ੌਕੀਨ ਨੇ। ਕੰਮ ਵਪਾਰ ਦਾ ਹੁਣੇ ਕਰਿਆ ਸਟਾਰਟ, ਦੂਜਾ ਤੀਜਾ ਕਲਾਟ ਹੈ ਵੀ ਚਲੋ ਨਾਲ ਨਾਲ ਕਹਿੰਦੇ ਜੀ ਵੀ ਲੱਗਿਆ ਰਹਿੰਦਾ ਇਸ ਕੰਮ ਦੇ ਵਿੱਚ।
ਬਸ ਇਹ ਹੈ ਜੀ, ਚਲੋ ਘੁੰਮਣ ਫਿਰਨ ਪਰ ਫਿਰਨ ਬਣਿਆ ਰਹਿੰਦਾ, ਨਾਲੇ ਖਰਚਾ ਪੱਠਾ ਨਿਕਲ ਆਉਂਦਾ ਜੀ।
ਹਾਂ, ਤੇ ਬਾਕੀ ਜਿਵੇਂ ਸੱਜਣਾ ਡਿਮਾਂਡ ਕਰਦੇ ਤੇ ਵੀਡੀਓ ਦੇਖ ਕੇ ਵੀ ਆਪਾਂ ਨੂੰ ਨੀਲੀ ਦੇ ਜਾਨਵਰ ਚਾਹੀਦੇ ਨੇ, ਚਲੋ ਚੰਗਾ ਜਾਨਵਰ ਕਿਸੇ ਵੱਲੋਂ ਲੈ ਆਉਂਦੇ ਆ। ਤੇ ਬਾਕੀ ਆ ਜਾ ਲਿਆ ਇੱਕ ਝੱਤ ਬਾਹਰਲੇ ਜਾਨਵਰਾਂ ਤੇ ਮਰਵਾ ਦੇ ਕਰੀ ਕਰਾਂ। ਨੰਬਰ ਮੰਡ ਸਾਹਿਬ ਦਾ ਮੈਂ ਵੀਡੀਓ ਚ ਲਾ ਦੇਣਾ। ਤੇ ਬਾਕੀ ਸੱਜਣੋ ਮੇਰਾ ਕੰਮ ਹੁੰਦਾ ਵੀਡੀਓ ਬਣਾ ਕੇ ਜਾਨਵਰ ਦਿਖਾਉਣਾ, ਤੁਹਾਡਾ ਕੰਮ ਹੁੰਦਾ ਜਾਨਵਰ ਤਸੱਲੀ ਕਰਕੇ ਖਰੀਦਣਾ। ਸੂਆ ਸਮਾਰਿਆ ਦੋ ਟਾਈਮ ਤਸੱਲੀ ਕਰਕੇ ਲਿਆ ਕਰੋ, ਤੇ ਜਿਹੜਾ ਹੁੰਦਾ ਗੱਬਣ ਬਾਈ ਉਹਨੂੰ ਚੇਪਾ ਲਾ ਕੇ ਆਪਦੀ ਤਸੱਲੀ ਕਰਕੇ ਪਾਸ ਕਰ ਲਿਆ ਕਰੋ ਜੀ।
ਆਪਣੀ ਸਮਝ ਨਾਲ ਲਵੇ ਜੀ ਹਰ ਇੱਕ ਬੰਦਾ ਜੀ। ਅਸੀਂ ਤੇ ਦੇਖੋ ਜੀ ਅਸੀਂ ਹਰ ਇੱਕ ਨੂੰ ਇਹ ਕਹਿਣਾ ਵੀ
ਹਾਂਜੀ ਹਾਂਜੀ
ਚੰਗਾ ਕਰਕੇ ਲੈ ਕੇ ਆਉਂਦੇ ਆ ਜੀ, ਚੰਗਾ ਕਰਕੇ ਦੇਣਾ। ਜਿਵੇਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਜੀ, ਇਹ ਦੇਖੋ ਫੈਕਟਰੀ ਮੇਡ ਮਾਲ ਨਹੀਂ ਹੈਗਾ, ਇਹਦੇ ਵਿੱਚ ਕਿਸਮਤ ਬਹੁਤ, ਲੱਕ ਬਹੁਤ ਕੰਮ ਕਰਦਾ।
ਬਿਲਕੁਲ, ਹਾਂਜੀ ਹਾਂਜੀ ਠੀਕ ਹੈ ਜੀ,
ਤੇ ਦੂਸਰੀ ਗੱਲ ਇਹ ਆ ਵੀ ਆਪਣੀ ਸੇਵਾ ਤੇ ਨਸਲ ਆਪਣੇ ਵੱਲੋਂ ਅਸੀਂ ਚੰਗੀ ਉਹੀ ਲੈ ਕੇ ਆਉਂਦੇ ਹਾਂ।
ਠੀਕ ਹੈ ਜੀ।
ਹਾਂਜੀ।
ਹਾਂ, ਤੇ ਬਾਕੀ ਨੰਬਰ ਮੰਡ ਸਾਹਿਬ ਦਾ ਵੀਡੀਓ ਚਲਾ ਦੂੰ, ਜਿਹੜੇ ਸੱਜਣ ਨੂੰ ਕੋਈ ਵੀ ਜਾਨਵਰ ਪਸੰਦ ਆਊਗਾ ਬਾਈ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।